ਜਿਹੜਾ ਆਪਣਾ ਸਿੱਖੀ ਆ, ਉਹਨਾਂ ਕਰਕੇ ਕਾਇਮ ਆ। ਤੇ ਸਰ, ਜਿਹੜੀ ਚੌਹਾਂ ਸਾਹਿਬਜ਼ਾਦਿਆਂ ਦੀ ਜਿਹੜੀ ਕੁਰਬਾਨੀ ਆ ਨਾ ਜੀ, ਉਹ ਸੋਚ ਤੇ, ਧਰਮ ਤੇ, ਤੇ ਹਿੰਮਤ ਦੀ ਰਾਹ ਤੇ ਸਾਨੂੰ ਸਾਹਿਬ, ਮੈਂ ਇਸ ਵਿਸ਼ੇ ਤੇ ਬਹੁਤ ਘੱਟ ਤੇ ਜਿੰਨਾ ਕੁ ਮੇਰਾ ਗਿਆਨ ਸੀ ਓਨਾ ਕੁ ਬੋਲਣਾ ਚਾਹੂੰਗਾ। ਸੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਆਪਾਂ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਤਮਸਤਕ ਹੋ ਰਹੇ ਹਾਂ, ਮੈਨੂੰ ਲੱਗਦਾ ਵੀ ਜਿਸ ਸਾਹਿਬਜ਼ਾਦੇ ਨੇ ਕੁਰਬਾਨੀਆਂ ਕਰਕੇ ਗੁਰੂ ਦਾ ਪਿਆਰ ਲਿਆ, ਆਪਦੇ ਪਿਓ ਦੀ ਕੁਰਬਾਨੀ ਦੇ ਕੇ ਗੁਰੂ ਦਾ ਪਿਆਰ ਲਿਆ, ਬਾਬਾ ਜੀਵਨ ਸਿੰਘ ਦੀ ਸ਼ਹਾਦਤ ਨੂੰ ਵੀ ਆਪਾਂ ਘੱਟ ਕਰਕੇ ਨਹੀਂ ਵੇਖ ਸਕਦੇ। ਉਹ ਤੇ ਗੁਰੂ ਨੇ ਆਪ ਗਲ ਲਾ ਕੇ ਬਾਬਾ ਜੀਵਨ ਸਿੰਘ ਨੂੰ, ਭਾਈ ਜੈਤਾ ਜੀ ਨੂੰ ਪੰਜਵੇਂ ਸਾਹਿਬਜ਼ਾਦੇ ਦਾ ਵੀ ਮਾਣ ਦਿੱਤਾ ਸੀ। ਸੋ ਉਹਨਾਂ ਨੂੰ ਵੀ ਯਾਦ ਕਰਦੇ ਹਾਂ। ਮੈਂ ਹੁਣ ਬੇਨਤੀ ਕਰਦਾ ਸ਼੍ਰੀ ਅਸ਼ਵਨੀ ਕੁਮਾਰ ਜੀ।
ਸਪੀਕਰ ਸਾਹਿਬ, ਆਪ ਜੀ ਦਾ
ਅਸ਼ਵਨੀ ਜੀ, ਵੈਸੇ ਤਾਂ ਠੀਕ ਹੈ, ਜੇ ਬੋਲਣ ਲੱਗੇ ਆਪਾਂ ਕਵਰ ਕਰ ਲਈਏ ਤੇ ਫਿਰ ਠੀਕ ਰਹੇਗਾ। ਵੈਸੇ ਤਾਂ ਠੀਕ ਹੈ।
ਇਹ ਮਾਣ ਦੀ ਗੱਲ ਹੈ ਜੀ।
ਬਿਲਕੁਲ ਜੀ, ਬਿਲਕੁਲ।
ਸਪੀਕਰ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਦਸਵੇਂ ਪਾਤਸ਼ਾਹੀ ਸਰਬਸਵਦਾਨੀ ਗੁਰੂ ਪੁੱਤਰਾਂ ਦੇ ਪ੍ਰਤੀ ਨਮਨ ਹੋਣ ਲਈ, ਸਜਦਾ ਕਰਨ ਲਈ ਅਸੀਂ ਸਾਰੇ ਆਪਣੇ ਵਿਚਾਰ ਇੱਥੇ ਰੱਖ ਰਹੇ ਹਾਂ। ਮੈਂ ਇਤਿਹਾਸ ਦੇ ਅੰਦਰ ਇਹ ਬਿਰਲੇ ਉਦਾਹਰਣ ਹੈ ਔਰ ਮੈਂ ਤੇ ਕਹਾਂਗਾ ਕਿ ਐਸਾ ਕੋਈ ਉਦਾਹਰਣ ਨਹੀਂ ਹੈ ਜਿਹਦੇ ਅੰਦਰ ਇਸ ਪ੍ਰਕਾਰ ਦਾ ਬਲੀਦਾਨ ਪੂਰੇ ਪਰਿਵਾਰ ਦਾ ਹੋਇਆ ਹੈ। ਲੇਕਿਨ ਇਹ ਜਿਹੜੇ ਦਿਹਾੜੇ ਹੈ, ਇਹ ਰਾਜਨੀਤਿਕ ਦ੍ਰਿਸ਼ਟੀਕੋਣ ਤੋਂ ਅਲੱਗ ਹੋਣੇ ਚਾਹੀਦੇ। ਅੱਜ ਗੁਰੂ ਪੁੱਤਰਾਂ ਦੇ ਨੂੰ ਸਜਦਾ ਕਰਨ ਦਾ ਦਿਨ ਹੈ, ਕੋਈ ਰਾਜਨੀਤਿਕ ਟਿੱਪਣੀ ਕਰਨ ਦਾ ਨਹੀਂ ਸੀ।
ਅੱਜ ਕੰਨੜ ਦੇ ਅੰਦਰ ਵੀ ਗੁਰੂ ਪੁੱਤਰਾਂ ਦੇ ਇਹ ਦਿਹਾੜੇ ਮਨਾਏ ਗਏ ਔਰ ਉਹਨਾਂ ਦਾ ਇਤਿਹਾਸ ਕੰਨੜ 'ਚ ਪੜ੍ਹਾਇਆ ਜਾ ਰਿਹਾ। ਤਮਿਲ ਦੇ ਅੰਦਰ, ਕੇਰਲਾ ਦੇ ਅੰਦਰ, ਮਤਲਬ ਪੂਰੇ ਰਾਸ਼ਟਰ ਵਿਆਪੀ ਨਹੀਂ, ਵਿਸ਼ਵ ਵਿਆਪੀ ਇਹ ਬਲੀਦਾਨ ਦਿਵਸ ਮਨਾਇਆ ਗਿਆ। ਔਰ ਅਸੀਂ ਨਾਂ ਦੇ ਚੱਕਰ 'ਚ ਹੀ ਫਸੇ ਹਾਂ, ਉਹਦੇ 'ਚ ਪਵਾਂਗੇ ਤੇ ਕਿਹਨਾਂ ਨੇ ਸੁਜੈਸਟ ਕੀਤਾ ਕਿ ਉਹ ਬੜਾ ਲੰਬਾ ਮਾਮਲਾ ਹੈ। ਲੇਕਿਨ ਮੇਰਾ ਆਪਣਾ ਇਹ ਮੰਨਣਾ ਹੈ, ਕਵੀਆਂ ਨੇ ਅਲੱਗ-ਅਲੱਗ ਸਮੇਂ ਦੇ ਉੱਤੇ ਇਹਦੇ ਉੱਤੇ ਅਲੱਗ-ਅਲੱਗ ਤਰੀਕੇ ਨਾਲ ਲਿਖਿਆ ਹੈ। ਮੈਂ ਚਾਰੇ ਹੀ ਸਾਹਿਬਜ਼ਾਦਿਆਂ ਦੇ ਪ੍ਰਤੀ ਪੂਰੀਆਂ ਕਵਿਤਾ ਨਹੀਂ, ਚਾਰ ਚਾਰ ਲਾਈਨਾਂ ਜ਼ਰੂਰ ਬੋਲਣਾ ਚਾਹਾਂਗਾ ਇਸ ਮੌਕੇ ਤੇ। ਇੱਕ ਕਵੀ ਲਿਖਦੇ ਨੇ ਕਿ ਰੱਖੀ ਸੀ ਲਾਜ ਧਰਮ ਦੀ ਅਜੀਤ ਜੁਝਾਰ ਨੇ, ਸਾਡੇ ਵੀ ਸੀਨਿਆਂ ਵਿੱਚ ਉੱਠਦੇ ਉਬਾਲ ਨੇ। ਇਸ ਪ੍ਰਕਾਰ ਦਾ ਬਲੀਦਾਨ ਹੈ। ਰੱਖੀ ਸੀ ਲਾਜ ਧਰਮ ਦੀ ਅਜੀਤ ਜੁਝਾਰ ਨੇ, ਸਾਡੇ ਵੀ ਸੀਨਿਆਂ ਦੇ ਅੰਦਰ ਉੱਠਦੇ ਉਬਾਲ ਨੇ। ਅਸੀਂ ਲਾਡਲੇ ਦਸ਼ਮੇਸ਼ ਦੇ ਬਣ ਕੇ ਦਿਖਾਵਾਂਗੇ, ਦੁਨੀਆ ਨੂੰ ਤੇਰੀ ਰੱਖਿਆ ਕਰਕੇ ਦਿਖਾਵਾਂਗੇ। ਇਹ ਕਵੀ ਕਹਿ ਰਿਹਾ। ਛੋਟੇ ਸਾਹਿਬਜ਼ਾਦਿਆਂ ਦੇ ਉੱਤੇ ਇੱਕ ਕਵਿਤਾ ਹੈ, ਛੋਟੀ ਹੈ ਬਿਲਕੁਲ। कहीं पर्वत झुके भी हैं, कहीं दरिया रुके भी हैं, नहीं रुकती रवानी है, नहीं झुकती जवानी है। गुरु गोविंद के बच्चे उम्र में थे अगर कच्चे, मगर थे सिंह के बच्चे। जोरावर जोर से बोला, फतेह सिंह शोर से बोला, रखो ईंटों भरो गारो, चुनो दीवार हथियारो, यही दीवार बोलेगी, हजारों बार बोलेगी, हमारे पंथ की जय हो, हमारे धर्म की जय हो, हमारे देश की जय हो। ਇਸ ਪ੍ਰਕਾਰ ਦੀ ਇਹ ਸ਼ਹਾਦਤ ਔਰ ਇਸ ਪ੍ਰਕਾਰ ਦੀ ਸ਼ਹਾਦਤ ਨੂੰ ਮੈਨੂੰ ਲੱਗਦਾ ਪੂਰੇ ਵਿਸ਼ਵ ਵਿਆਪੀ ਅੱਜ ਸਾਡੀ ਯੁਵਾ ਪੀੜ੍ਹੀ ਨੂੰ ਅਗਰ ਅਸੀਂ ਕੋਈ ਭਲਾ ਕਰਨਾ ਚਾਹੁੰਦੇ ਹਾਂ ਸਮਾਜ ਦਾ, ਪੰਜਾਬ ਦਾ, ਗੁਰੂ ਪੁੱਤਰਾਂ ਦਾ ਇਤਿਹਾਸ ਜਿਸ ਰੂਪ 'ਚ ਹੈ ਉਸ ਰੂਪ 'ਚ ਪਹੁੰਚਾਉਣ ਦੇ ਉਸ ਬਲੀਦਾਨ ਨੂੰ ਜ਼ਰੂਰਤ ਹੈ। ਬਹੁਤ ਸਾਰੀਆਂ ਸਮੱਸਿਆਵਾਂ ਦਾ ਸਮਾਧਾਨ ਉੱਥੋਂ ਨਿਕਲ ਆਏਗਾ। ਔਰ ਮੈਂ ਇੱਕ ਕੋਟ ਕਰਾਂਗਾ, ਦੇਸ਼ ਦੇ ਗ੍ਰਹਿ ਮੰਤਰੀ ਜੀ ਨੇ ਇਸ ਮੌਕੇ ਤੇ ਬੋਲਦੇ ਹੋਏ ਜਿਹੜਾ ਵਾਕਿਆ ਕਿਹਾ, ਉਹ ਆਦਰਸ਼ ਹੈ ਸਾਡੇ ਲਈ ਕਿ ਅਗਰ ਨੌਵੇਂ ਪਾਤਸ਼ਾਹੀ ਨਾ ਹੁੰਦੇ, ਅਗਰ ਗੁਰੂ ਤੇਗ ਬਹਾਦਰ ਜੀ ਦਾ ਉਹ ਬਲੀਦਾਨ ਨਾ ਹੋਇਆ ਹੁੰਦਾ, ਤੇ ਨਾ ਕੋਈ ਹਿੰਦੁਸਤਾਨ 'ਚ ਧਰਮ ਹੁੰਦਾ, ਨਾ ਕੋਈ ਹਿੰਦੂ ਹੁੰਦਾ, ਨਾ ਕੋਈ ਸਿੱਖ ਹੁੰਦਾ। ਇਸ ਪ੍ਰਕਾਰ ਦੀ ਸ਼ਰਧਾ, ਇਸ ਪ੍ਰਕਾਰ ਦਾ ਭਾਵ ਮੈਨੂੰ ਲੱਗਦਾ ਅੱਜ ਪੰਜਾਬ ਨੂੰ, ਹਿੰਦੁਸਤਾਨ ਨੂੰ ਜੋੜਨ ਦੀਆਂ ਗੱਲਾਂ ਕਰਕੇ ਔਰ ਜਿਸ ਸਪਿਰਿਟ ਦੇ ਅੰਦਰ ਇਹ ਬਲੀਦਾਨ ਹੋਏ ਨੇ, ਅਗਰ ਅਸੀਂ ਸਹੀ ਮਾਇਨੇ 'ਚ ਉਹਨਾਂ ਦੇ ਪ੍ਰਤੀ ਨਤਮਸਤਕ ਹੋਣਾ ਹੈ ਤੇ ਸਾਨੂੰ ਉਹਨਾਂ ਦੇ ਆਦਰਸ਼ਾਂ ਨੂੰ, ਉਹਨਾਂ ਨੇ ਜਿਸ ਦੇ ਲਈ ਬਲੀਦਾਨ ਦਿੱਤਾ, ਉਹਦੇ ਤੇ ਪਹਿਰਾ ਦੇਣਾ ਚਾਹੀਦਾ। ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਮਨ ਜੀ, ਕੁਝ ਜ਼ਰੂਰੀ?
ਹਾਂ, ਬਸ ਜਸਟ 1 ਮਿੰਟ ਜੀ। ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਚਲੋ ਬੜੀ ਵਧੀਆ ਸੀਰੀਅਸ ਡਿਸਕਸ਼ਨ ਹੋ ਰਹੀ ਹੈ, ਚੰਗੀ ਗੱਲ ਹੈ ਜੀ, ਆਪਾਂ ਸਾਰੇ ਇਹਨਾਂ ਗੱਲਾਂ ਨਾਲ ਸਹਿਮਤ ਹਾਂ। ਪਰ ਮੈਂ ਸਿਰਫ ਅਸ਼ਵਨੀ ਜੀ ਨੂੰ ਇੱਕ ਬੇਨਤੀ ਕਰੂੰਗਾ ਕਿ ਉਹਨਾਂ ਨੇ ਇੱਕ ਗੱਲ ਦਾ ਓਹਲਾ ਰੱਖ ਗਏ ਉਹ ਜਾਂ ਲਿਹਾਜ਼ ਪੁਗਾ ਗਏ, ਜਿੱਥੇ ਅੱਜ ਪੂਰਾ ਪੰਜਾਬ, 3 ਕਰੋੜ ਪੰਜਾਬੀ, ਪੂਰੀ ਦੁਨੀਆ 'ਚ ਵਸਦੇ ਪੰਜਾਬੀ ਸਾਹਿਬਜ਼ਾਦਾ ਸ਼ਹਾਦਤ ਦਿਵਸ ਹੋਣਾ ਚਾਹੀਦਾ, ਜਿੱਥੇ ਇਹ ਗੱਲ ਕਰ ਰਹੇ ਨੇ, ਉਹ ਨਾਮ ਇਹਨਾਂ ਨੇ ਕਿਹਾ ਵੀ ਕਿਸੇ ਨੇ ਸੁਜੈਸਟ ਕੀਤਾ ਸੀਗਾ। ਮੈਂ ਸਿਰਫ ਓਨਾ ਚਾਹੂੰਗਾ ਜੀ ਕਿ ਉਹ ਦੱਸ ਦੇਣ ਵੀ ਉਹ ਕਿਹਨੇ ਸੁਜੈਸਟ ਕੀਤਾ ਸੀਗਾ ਜੀ। ਇਸ ਕੰਮ ਦੇ ਵਿੱਚ ਜਿੱਥੇ ਇਮੋਸ਼ਨ ਜੁੜੇ ਹੋਣ ਨਾ ਜੀ, ਸਾਰੇ ਧਰਮਾਂ, ਮਜ਼ਹਬਾਂ, ਫਿਰਕਿਆਂ ਤੋਂ ਉੱਪਰ ਉੱਠ ਕੇ, ਉੱਥੇ ਰਾਜਨੀਤੀ ਨਹੀਂ ਚਾਹੀਦੀ, ਸਿਰਫ ਓਨਾ ਦੱਸ ਦੇਣ। ਤੇ ਮੈਂ ਤਾਂ ਬਲਕਿ ਬੇਨਤੀ ਕਰੂੰਗਾ ਕਿ ਕੇਂਦਰ ਸਰਕਾਰ ਨੂੰ ਕਿ ਸਾਹਿਬਜ਼ਾਦਾ ਸ਼ਹਾਦਤ ਦਿਵਸ, ਸਾਡੇ ਐਮਪੀਜ਼ ਨੇ ਵੀ ਕਿਹਾ, ਰਾਣਾ ਜੀ, ਸਾਰੇ ਹੀ ਚਾਹੁੰਦੇ ਆ ਜੀ ਆਪਾਂ। ਸੋ ਮੇਰੀ ਤਾਂ ਉਨੀ ਕੁ ਬੇਨਤੀ ਹੈ ਜੀ, ਉਹਨੇ ਜੇ ਚੰਗਾ ਹੋਊਗਾ ਜੇ ਦੱਸ ਦੇਣਾ।
ਅਸ਼ਵਨੀ ਜੀ, ਅਸ਼ਵਨੀ ਕੁਮਾਰ ਸ਼ਰਮਾ ਜੀ।
ਅਮਨ ਜੀ, ਮੇਰੀ ਆਤਮਾ, ਮੇਰਾ ਦਿਲ ਨਹੀਂ ਚਾਹੁੰਦਾ ਕਿ ਮੈਂ ਇੱਥੇ ਅੱਜ ਦੇ ਦਿਹਾੜੇ 'ਚ ਜਿਸ ਸਪਿਰਿਟ ਨਾਲ ਤੁਸੀਂ ਮਨਾ ਰਹੇ ਹੋ, ਕੋਈ ਰਾਜਨੀਤਿਕ ਗੱਲ ਕਰਾਂ। ਸੋਸ਼ਲ ਮੀਡੀਆ ਤੇ, ਪਲੇਟਫਾਰਮ ਤੇ ਬਹੁਤ ਕੁਝ ਪਿਆ ਹੈ ਔਰ ਤੁਸੀਂ ਵੀ ਉਹਨੂੰ ਪੜ੍ਹਿਆ, ਪਰ ਮੈਂ ਇਸ ਸ਼ਹਾਦਤ ਦਿਨ ਨੂੰ ਨਮਨ ਕਰਨ ਵਾਲੇ ਦਿਨ ਕੋਈ ਰਾਜਨੀਤਿਕ ਗੱਲ ਦੀ ਤਵੱਕੋ ਮੈਂ ਨਹੀਂ ਕਰ ਸਕਦਾ। ਕਿਰਪਾ ਕਰਕੇ ਮਾਫੀ।
Thank you. Sardar Manpreet Singh ji Ayali Sahib.
ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਪੀਕਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਅੱਜ ਤੁਸੀਂ ਮੈਨੂੰ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਅੱਜ ਇਸ ਪਵਿੱਤਰ ਸਦਨ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ। ਸਿੱਖ ਕੌਮ ਦਾ ਇਤਿਹਾਸ ਬੜਾ ਹੀ ਗੌਰਵਮਈ ਇਤਿਹਾਸ ਹੈ, ਕੁਰਬਾਨੀਆਂ ਦੇ ਨਾਲ, ਸ਼ਹਾਦਤਾਂ ਨਾਲ ਭਰਿਆ ਹੋਇਆ ਹੈ। ਸਾਡੇ ਗੁਰੂ ਸਾਹਿਬਾਨ ਨੇ, ਉਹਨਾਂ ਦੇ ਸਾਹਿਬਜ਼ਾਦਿਆਂ ਨੇ, ਅਨੇਕਾਂ ਹੀ ਸਿੰਘਾਂ ਤੇ ਸਿੰਘਣੀਆਂ ਨੇ ਧਰਮ ਦੀ ਖਾਤਰ ਜ਼ੁਲਮ ਦੇ ਖਿਲਾਫ ਲੜਦਿਆਂ ਕੁਰਬਾਨੀਆਂ ਦਿੱਤੀਆਂ। ਸਿੱਖ ਕੌਮ ਦੇ ਅੰਦਰ ਸਭ ਤੋਂ ਪਹਿਲੀ ਸ਼ਹਾਦਤ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਦਿੱਤੀ। ਉਹਨਾਂ ਤੋਂ ਬਾਅਦ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਸਮੁੱਚੇ ਸੰਸਾਰ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਬੈਠੀਆਂ ਨੇ, ਬੜੀ ਸ਼ਰਧਾ ਦੇ ਨਾਲ, ਬੜੀ ਸੇਵਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਜਿਨ੍ਹਾਂ ਨੇ ਦੂਸਰੇ ਧਰਮ ਦੀ, ਹਿੰਦੂ ਧਰਮ ਦੀ ਰਾਖੀ ਕਰਦਿਆਂ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਮਹਾਨ ਕੁਰਬਾਨੀ ਦਿੱਤੀ। ਉਹਨਾਂ ਦੇ ਨਾਲ ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਜਿਨ੍ਹਾਂ ਨੂੰ ਉਸ ਸਮੇਂ ਦੀ ਹਕੂਮਤ ਵੱਲੋਂ ਅਨੇਕਾਂ ਹੀ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਸਾਨੂੰ ਇੱਕ ਵੱਖਰੀ ਦਿੱਖ, ਇੱਕ ਵੱਖਰੀ ਪਹਿਚਾਣ ਦਿੱਤੀ ਅਤੇ ਜਿਨ੍ਹਾਂ ਨੇ ਆਪਣਾ ਸਰਬੰਸ ਵਾਰਿਆ। ਖਾਸ ਤੌਰ ਤੇ ਜੇ ਮੈਂ ਇਸ ਪੋਹ ਦੇ ਮਹੀਨੇ ਦੀ ਗੱਲ ਕਰਾਂ, ਇਸ ਪੋਹ ਦੇ ਮਹੀਨੇ ਦੇ ਵਿੱਚ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਬੜੀਆਂ ਮਹਾਨ ਕੁਰਬਾਨੀਆਂ ਹੋਈਆਂ ਨੇ। ਚਮਕੌਰ ਦੀ ਗੜ੍ਹੀ ਦੇ ਯੁੱਧ ਦੀ ਗੱਲ ਕਰ ਲਈਏ, ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ
ਬੇਨਤੀ ਕਰੂੰਗਾ ਕਿ ਉਹ ਬੋਲਣ।
ਬਹੁਤ ਬਹੁਤ ਧੰਨਵਾਦ ਮਾਣਯੋਗ ਸਪੀਕਰ ਸਾਹਿਬ। ਅੱਜ ਇਸ ਲਾਸਾਨੀ ਕੁਰਬਾਨੀ ਨੂੰ ਸਜਦਾ ਕਰਨ ਲਈ, ਯਾਦ ਕਰਨ ਲਈ ਤੁਸੀਂ ਸਭ ਨੂੰ ਮੌਕਾ ਦਿੱਤਾ ਹੈ ਆਪਣੇ ਆਪਣੇ ਤਰੀਕੇ ਨਾਲ ਉਹਨਾਂ ਨੂੰ ਸਤਿਕਾਰ ਭੇਂਟ ਕਰਨ ਦਾ, ਉਹਨਾਂ ਨੂੰ ਯਾਦ ਕਰਨ ਦਾ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਸਾਰੇ ਮਾਣਯੋਗ ਮੈਂਬਰਾਂ ਨੇ ਕਿਹਾ ਕਿ ਕੁਰਬਾਨੀ ਇੰਨੀ ਲਾਸਾਨੀ ਹੈ ਕਿ ਇਹਦੀ ਕਿਤੇ ਉਦਾਹਰਨ ਨਹੀਂ ਮਿਲਦੀ। ਉਮਰਾਂ ਇੰਨੀਆਂ ਛੋਟੀਆਂ ਸੀ, ਤਾਂ ਜਦੋਂ ਅਸੀਂ ਆਪਣੇ ਬੱਚਿਆਂ ਨਾਲ ਉਹਨਾਂ ਉਮਰਾਂ ਨੂੰ ਕੰਪੇਅਰ ਕਰਦੇ ਹਾਂ ਤਾਂ ਫਿਰ ਉਦੋਂ ਇਹ ਅਹਿਸਾਸ ਹੁੰਦਾ ਹੈ ਕਿ ਕੀ ਬੀਤੀ ਹੋਊਗੀ ਜਿਹੜੇ ਇੰਨੀ ਛੋਟੀ ਉਮਰ ਦੇ ਬੱਚਿਆਂ ਤੇ, ਜਦੋਂ ਇਸ ਪੋਹ ਦੀ ਠੰਡ ਦੇ ਵਿੱਚ ਜ਼ੁਲਮ ਹੋ ਰਹੇ ਹੋਣੇ, ਤਸ਼ੱਦਦ ਹੋ ਰਹੇ ਹੋਣਗੇ। ਪਦਮ ਸ਼੍ਰੀ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਉਹਨਾਂ ਦਾ ਲਾਈਨਾਂ ਨੇ ਲਿਖੀਆਂ ਹੋਈਆਂ, ਉਹਨਾਂ ਨੇ ਖੁਦ ਗਾਈਆਂ ਵੀ। ਮਾਤਾ ਗੁਜਰੀ ਜੀ ਵੱਲੋਂ ਲਿਖ ਰਹੇ ਨੇ। ਮਾਤਾ ਗੁਜਰੀ ਜੀ ਕਹਿੰਦੇ ਨੇ, ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਇੱਕ ਰਾਤ ਗੁਜ਼ਾਰਿਓ। ਮਤਲਬ ਇਹ ਕਿ ਅਸੀਂ ਉੱਥੇ ਜਦੋਂ ਜਾਂਦੇ ਹਾਂ ਸਭਾ ਤੇ ਨਤਮਸਤਕ ਹੋਣ, ਤਾਂ ਕੰਬਲ ਲੈ ਕੇ ਜਾਂਦੇ ਹਾਂ, ਕੱਪੜੇ ਬਹੁਤ ਗਰਮ ਪਾ ਕੇ ਜਾਂਦੇ ਹਾਂ, ਪ੍ਰਬੰਧ ਵੀ ਉੱਥੇ ਟੈਂਟ ਦਾ, ਟਰਾਲੀਆਂ ਥੱਲੇ ਜਾਂ ਟਰਾਲੀ ਦੇ ਵਿੱਚ ਜਾਂ ਕਿਤੇ ਵੀ ਪ੍ਰਬੰਧ ਜਿਹੜਾ ਹੁੰਦਾ, ਉੱਥੇ ਰਹਿੰਦੇ ਹਾਂ ਜਦੋਂ, ਔਰ ਕੋਸ਼ਿਸ਼ ਕਰਦੇ ਹਾਂ ਕਿ ਠੰਡ ਤੋਂ ਬਚਿਆ ਜਾਵੇ। ਤਾਂ ਮਾਤਾ ਗੁਜਰੀ ਜੀ ਵੱਲੋਂ ਇਹ ਭਾਵ ਕਵੀ ਦੇ ਇਹ ਨੇ ਕਿ ਉਸ ਵੇਲੇ ਠੰਡੇ ਬੁਰਜ ਦੇ ਜਦੋਂ ਵਿੱਚ ਕੈਦ ਸੀਗੇ ਤਹਿਖਾਨੇ ਦੇ ਵਿੱਚ ਛੋਟੇ ਸਾਹਿਬਜ਼ਾਦੇ, ਤਾਂ ਉਸ ਵੇਲੇ ਜਿਹੜੀ ਠੰਡ ਸੀ ਹੱਡ ਚੀਰਮੀ, ਉਹਨੂੰ ਮਹਿਸੂਸ ਕਰਕੇ ਜਾਇਓ ਇੱਕ ਵਾਰ।
ਸੋ ਬੜੀ ਲਾਸਾਨੀ ਕੁਰਬਾਨੀ ਹੈ ਚਾਰੋਂ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਜੀ ਦੀ ਔਰ ਭਾਈ ਜੀਵਨ ਸਿੰਘ ਜੀ ਦੀ, ਭਾਈ ਸੰਗਤ ਸਿੰਘ ਜੀ ਦੀ, ਕਿਉਂਕਿ ਸਿੱਖ ਇਤਿਹਾਸ ਜਿਹੜਾ ਕੁਰਬਾਨੀਆਂ ਨਾਲ ਭਰਿਆ ਪਿਆ। ਇਹ ਤਾਂ ਸਿਰਫ ਪੋਹ ਦੇ ਮਹੀਨੇ ਦੇ ਸ਼ਹੀਦੀਆਂ ਦੀ, ਜਿਸ ਤਰ੍ਹਾਂ ਅਯਾਲੀ ਸਾਹਿਬ ਨੇ ਗੱਲ ਕੀਤੀ ਹੈ। ਸੋ ਬਾਕੀ ਪ੍ਰਬੰਧਾਂ ਦੇ ਤੌਰ ਤੇ ਅਸੀਂ ਆਪਣੇ ਵੱਲੋਂ ਬਹੁਤ ਬੈਸਟ ਐਫਰਟਸ ਕੀਤੀਆਂ, ਭਾਵੇਂ ਉਹ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਸ਼ਹੀਦੀ ਪੁਰਬ ਮਨਾਇਆ ਗਿਆ, ਭਾਵੇਂ ਵੱਡੇ ਸਾਹਿਬਜ਼ਾਦਿਆਂ ਤੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਨਤਮਸਤਕ ਹੋਣ ਲਈ ਲੱਖਾਂ ਦੀ ਗਿਣਤੀ 'ਚ ਸੰਗਤ ਆਉਂਦੀ ਹੈ, ਸੁਰੱਖਿਆ ਦੀ, ਉਹਨਾਂ ਦੇ ਆਵਾਜਾਈ ਦੇ ਸਾਧਨਾਂ ਦੀ, ਤੇ ਤਾਂ ਕਿ ਕੋਈ ਕਿਸੇ ਸ਼ਰਧਾਲੂ ਨੂੰ ਕੋਈ ਦਿੱਕਤ ਨਾ ਆਵੇ, ਉੱਥੇ ਮੈਡੀਕਲ ਐਮਰਜੈਂਸੀ ਸੇਵਾਵਾਂ ਦੀ, ਬੱਸਾਂ, ਈ ਰਿਕਸ਼ਿਆਂ ਦੀ, ਤਾਂ ਕਿ ਆਵਾਜਾਈ ਦੇ ਵਿੱਚ ਉਹਨਾਂ ਨੂੰ ਕੋਈ ਕਿਤੇ ਵੀ ਨਤਮਸਤਕ ਹੋਣਾ ਹੈ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਆਪਣੇ ਵੱਲੋਂ ਅਸੀਂ ਬੈਸਟ ਐਫਰਟ ਕੀਤੀ ਹੈ। ਔਰ ਕਿਸੇ ਸ਼ਾਇਰ ਨੇ ਲਿਖਿਆ ਜੀ ਕਿ रात तो वक्त की पाबंद है, ढल जाएगी, रात तो वक्त की पाबंद है, ढल जाएगी, देखना ये है कि चिराग कितनी देर जलते हैं।
क्या बात, क्या बात।
ਉਸ ਵਕਤ ਸ਼ਹੀਦੀ ਦੀ ਜ਼ਰੂਰਤ ਸੀ ਤਾਂ ਛੋਟੇ ਸਾਹਿਬਜ਼ਾਦਿਆਂ ਨੇ, ਵੱਡੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਦੇ ਕੇ, ਸ਼ਹਾਦਤ ਦੇ ਕੇ ਉਸ ਜ਼ੁਲਮ ਦੀ ਰਾਤ ਨੂੰ ਤਾਂ ਢਾਲਤਾ, ਪਰ ਇਹ ਹੁਣ ਸਾਡੇ ਤੇ ਹੈ ਕਿ ਅਸੀਂ ਇਹਨਾਂ ਚਿਰਾਗਾਂ ਨੂੰ ਕਿੰਨੀ ਦੇਰ ਬਾਲ ਕੇ ਰੱਖਦੇ ਹਾਂ, ਕਿੰਨੀ ਦੇਰ ਅਸੀਂ ਇਹਨਾਂ ਚਿਰਾਗਾਂ ਦੇ ਵਿੱਚ ਤੇਲ ਰੱਖਦੇ ਹਾਂ, ਕਿੰਨੀ ਦੇਰ ਇਹਨਾਂ ਚਿਰਾਗਾਂ ਦੀਆਂ ਜਿਹੜੀਆਂ ਲਾਟਾਂ ਨੇ ਉਹ ਰੋਸ਼ਨੀ ਕਰਦੇ ਰਹਿਣਗੇ। ਇਹ ਸਾਡਾ ਫਰਜ਼ ਬਣਦਾ ਕਿ ਅਗਲੀਆਂ ਪੀੜ੍ਹੀਆਂ ਤੱਕ ਇਹਨਾਂ ਚਿਰਾਗਾਂ ਦੀ ਜਿਹੜੀਆਂ ਲਾਟਾਂ ਨੇ ਉਹਨਾਂ ਨੂੰ ਲੈ ਕੇ ਜਾਈਏ, ਜੋਤ ਸੇ ਜੋਤ ਜਗੇ। ਸੋ ਮੈਂ ਇਸ ਮੁਕੱਦਸ ਸਦਨ ਦੇ ਵਿੱਚ ਅੱਜ ਜਿੰਨੀਆਂ ਵੀ ਸ਼ਹਾਦਤਾਂ ਇਸ ਹਫਤੇ ਦੌਰਾਨ, ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ, ਕਿਉਂਕਿ ਪਰਿਵਾਰ ਵਿਛੋੜਾ ਜਦੋਂ ਸਰਸਾ ਦੀ ਨਦੀ ਦੇ ਕਿਨਾਰੇ ਹੋਇਆ, ਉਸ ਤੋਂ ਬਾਅਦ ਪਰਿਵਾਰ ਜਿਹੜਾ ਉਹ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਤੇ ਕਿਸ ਤਰ੍ਹਾਂ ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ, ਫਿਰ ਜਿਨ੍ਹਾਂ ਨੇ ਦੀਵਾਨ ਟੋਡਰਮਲ ਜੀ ਨੇ ਮੋਹਰਾਂ ਜਿਹੜੀਆਂ, ਉਹ ਕਹਿੰਦੇ ਸਿੱਕੇ ਜਿਹੜੇ ਨੇ ਉਹ ਖੜੇ ਕਰਨੀਆਂ ਮੋਹਰਾਂ ਸੋਨੇ ਦੀਆਂ, ਉਹਦੇ ਨਾਲ ਜ਼ਿਆਦਾ ਮੋਹਰਾਂ ਆ ਜਾਂਦੀਆਂ ਉਸ ਉਨੇ ਕੁ ਏਰੀਏ 'ਚ, ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਜਿਹਨੂੰ ਕਿਹਾ ਜਾਂਦਾ ਹੈ, ਉਹਨਾਂ ਦਾ ਤੁਸੀਂ ਵੀ ਜ਼ਿਕਰ ਕੀਤਾ। ਸੋ ਜਿਨ੍ਹਾਂ ਜਿਨ੍ਹਾਂ ਉਸ ਵੇਲੇ ਜਿਨ੍ਹਾਂ ਜਿਨ੍ਹਾਂ ਬਹਾਦਰਾਂ ਨੇ, ਜਿਨ੍ਹਾਂ ਜਿਨ੍ਹਾਂ ਸੂਰਬੀਰਾਂ ਨੇ ਇਸ ਸ਼ਹਾਦਤ ਦੇ ਵਿੱਚ ਆਪਣਾ ਵੀ ਯੋਗਦਾਨ ਪਾਇਆ, ਕਿਸੇ ਕਿਸਮ ਦਾ ਵੀ ਯੋਗਦਾਨ ਪਾਇਆ, ਮੈਂ ਉਹਨਾਂ ਨੂੰ ਸਤਿਕਾਰ ਭੇਂਟ ਕਰਦਾ, ਯਾਦ ਕਰਦਾ ਤੇ ਨਾਲ ਨਾਲ ਆਪਣਾ ਫਰਜ਼ ਵੀ ਸਮਝਦਾ ਕਿ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਸ਼ਹਾਦਤਾਂ ਬਾਰੇ ਦੱਸਿਆ ਵੀ ਜਾਵੇ, ਪੜ੍ਹਾਇਆ ਵੀ ਜਾਵੇ, ਦਿਖਾਇਆ ਵੀ ਜਾਵੇ, ਜੋ ਵੀ ਮਾਧਿਅਮ ਹੋਵੇ ਸੰਚਾਰ ਦਾ, ਉਹਦੇ ਰਾਹੀਂ ਪਤਾ ਲੱਗ ਸਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਇਹ ਜਿਹੜੀਆਂ ਸਰਦਾਰੀਆਂ ਮਿਲੀਆਂ, ਇਹ ਜਿਹੜੀਆਂ ਆਜ਼ਾਦੀਆਂ ਮਿਲੀਆਂ, ਇਹ ਬਹੁਤ ਮਹਿੰਗੇ ਭਾਅ ਮਿਲੀਆਂ। ਬੜੀਆਂ 7 ਸਾਲ ਤੋਂ ਲੈ ਕੇ ਉਮਰ ਦੀ ਹੱਦ ਨਹੀਂ ਕੋਈ ਕੁਰਬਾਨੀਆਂ ਦੀ, ਤੇ ਜ਼ੁਲਮਾਂ ਦੀ ਵੀ ਕੋਈ ਹੱਦ ਜ਼ਾਲਮ ਨੇ ਛੱਡੀ ਨਹੀਂ, ਪਰ ਅਡੋਲ ਰਹਿਣਾ ਤੇ ਆਪਣੇ ਅਸੂਲਾਂ ਤੇ ਰਹਿਣਾ ਕਿ उसके पाँव में बहुत छाले हैं, उसके पाँव में बहुत छाले हैं, लगता है असूलों पे चला होगा। ਸੂਲਾਂ ਤੇ ਚੱਲਣ ਨਾਲ ਛਾਲੇ ਘੱਟ ਪੈਂਦੇ ਆ ਜੀ, ਅਸੂਲਾਂ ਤੇ ਚੱਲਣ ਨਾਲ ਛਾਲੇ ਜ਼ਿਆਦਾ ਪੈਂਦੇ। ਸੋ ਗੁਰੂ ਸਾਹਿਬ ਤੇ ਉਹਨਾਂ ਦਾ ਸਾਰਾ ਪਰਿਵਾਰ ਅਸੂਲਾਂ ਤੇ ਚੱਲਦਾ ਸੀ, ਤਾਂਹੀਓ ਫਿਰ ਕੰਡਿਆਂ ਦੀਆਂ ਛੇਜਾਂ ਵਿਛਾ ਕੇ ਉਹਨਾਂ ਨੇ ਕੌਮ ਨੂੰ ਸੇਧ ਦਿੱਤੀ ਹੈ। ਮੈਂ ਆਖਰ ਦੇ ਵਿੱਚ ਸਜਦਾ ਕਰਦਾ ਉਹਨਾਂ ਦੀ ਕੁਰਬਾਨੀਆਂ ਨੂੰ ਔਰ ਸਤਿਕਾਰ ਭੇਂਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਸੋ ਅੱਜ ਉਹ ਕਈ ਹਜ਼ਾਰ ਜਿਹੜੇ ਗੁਰੂ ਸਾਹਿਬ ਦੇ ਸੁਪੁੱਤਰ ਨੇ, ਉਹਨਾਂ ਦੇ ਰਾਜਨੀਤਿਕ ਨੁਮਾਇੰਦੇ, ਸਦਨ ਦੇ ਸਾਰੇ ਮਾਣਯੋਗ ਮੈਂਬਰ, ਉਹਨਾਂ ਨੂੰ ਅਪੀਲ ਹੈ ਕਿ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਕੁਝ ਪਲਾਂ ਲਈ ਖੜੇ ਹੋ ਕੇ ਨਿਮਰ ਸ਼ਰਧਾਂਜਲੀ ਭੇਟ ਕਰੀਏ।
ਵਾਹਿਗੁਰੂ। ਸਾਹਿਬਜ਼ਾਦਿਆਂ ਦੇ ਸਤਿਕਾਰ ਵਜੋਂ ਸਦਨ ਅੱਧੇ ਘੰਟੇ ਲਈ ਸਥਗਿਤ ਹੁੰਦਾ ਹੈ।